ਸਤਿ ਸ਼੍ਰੀ ਅਕਾਲ ਜੀ। ਆਪ ਸਭ ਜੀ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Positive Vibes Punjab ਦੇ ਉੱਤੇ। ਅੱਜ ਬੇਹੱਦ ਇੱਕ ਖਾਸ ਕਲਾਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿਹਦੀ ਕਾਫੀ ਦੇਰ ਤੋਂ ਡਿਮਾਂਡ ਸੀਗੀ ਤੇ ਇਸ ਕਲਾਸ ਨੂੰ ਆਪਾਂ ਰਿਕਾਰਡ ਕਰਨ ਜਾ ਰਹੇ ਹਾਂ। ਮੈਨੂੰ ਲੱਗਦਾ ਵੀ ਰਾਤ ਦੇ ਲਗਭਗ 1 ਵਜਿਆ ਹੋਇਆ। ਇੱਕ ਕਹਾਵਤ ਯਾਦ ਆ ਗਈ ਹੈ, ਕਹਿੰਦੇ ਦੁਨੀਆ ਵਾਸਤੇ ਕਹਾਵਤ ਕੀ ਹੈ? ਕਹਿੰਦੇ ਵੀ ਰਾਤ ਨੂੰ ਦੋ ਹੀ ਬੰਦੇ ਜਾਗਦੇ ਆ, ਜਾਂ ਫਿਰ ਆਸ਼ਿਕ ਤੇ ਜਾਂ ਫਿਰ ਚੋਰ, ਠੀਕ ਹੈ। ਪਰ ਇੱਥੇ ਆਪਾਂ ਕਹਾਵਤ ਚੇਂਜ ਕਰਤੀ ਹੈ ਭਾਈ, ਤਿੰਨ ਤਰ੍ਹਾਂ ਦੇ ਲੋਕ ਜਾਗਦੇ ਆ, ਆਸ਼ਿਕ ਚੋਰ ਤਾਂ ਜਾਗਦੇ ਜਾਗਦੇ ਆ, ਤੀਜੇ ਜਿਹੜੇ ਮਿਹਨਤੀ ਲੋਕ ਹੁੰਦੇ ਆ ਜਾਂ ਆਪਣੇ ਵਰਗੇ ਬੇਰੁਜ਼ਗਾਰ। ਤਾਂ ਰਾਤ ਨੂੰ ਮਤਲਬ ਕਹਿੰਦੇ ਹੁੰਦੇ ਸਿਆਣੇ, ਕਹਿੰਦੇ ਵੀ ਭਗਤੀ ਦਾ ਜਿਹੜਾ ਸਹੀ ਸਮਾਂ ਹੁੰਦਾ ਉਹ ਵੀ ਰਾਤ ਨੂੰ ਹੀ ਹੁੰਦਾ, ਜਦੋਂ ਸਾਰੇ ਜੀਅ ਜੰਤੂ ਬਨਸਪਤੀ ਸੌਂ ਰਹੀ ਹੁੰਦੀ ਹੈ। ਤਾਂ ਬਹੁਤ ਮਤਲਬ ਬੰਦੇ ਦੀ ਕੰਸਨਟ੍ਰੇਸ਼ਨ ਲੱਗਦੀ ਆ ਕਿਸੇ ਚੀਜ਼ ਨੂੰ ਕਰਨ ਵਾਸਤੇ। ਤਾਂ ਗੱਲ ਕਰਦੇ ਹਾਂ ਜੀ, ਅੱਜ ਜਿਹੜੀ ਕਲਾਸ ਹੈਗੀ ਆ ਇਹ ਕਿਤਾਬਾਂ 'ਚੋਂ ਨਹੀਂ ਮਿਲਦੀ ਗੀ ਆਪਾਂ ਨੂੰ, ਅਕਸਰ ਬੱਚੇ ਪਰੇਸ਼ਾਨ ਹੋ ਜਾਂਦੇ ਆ, ਬਹੁਤ ਮੈਨੂੰ ਮੈਸੇਜ ਵੀ ਕਰਦੇ ਆ। ਤਾਂ ਇਹ ਕਲਾਸ ਨੂੰ ਆਪਾਂ ਧਿਆਨ ਨਾਲ ਪੜ੍ਹਨਾ, ਪਰ ਇਸ ਕਲਾਸ ਨੂੰ ਪੜ੍ਹਨ ਤੋਂ ਪਹਿਲਾਂ ਆਪਾਂ ਕੀ ਪੜ੍ਹਨਾ? ਇਸ ਕਲਾਸ ਨੂੰ ਪੜ੍ਹਨ ਤੋਂ ਪਹਿਲਾਂ ਆਪਾਂ ਨੂੰ ਧਾਤੂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਮੂਲ ਧਾਤੂ ਕੀ ਹੁੰਦਾ, ਰਚਿਤ ਧਾਤੂ ਕੀ ਹੁੰਦਾ, ਸੰਯੁਕਤ ਧਾਤੂ ਕੀ ਹੁੰਦਾ, ਪ੍ਰੇਰਨਾਤਮਕ ਧਾਤੂ ਕੀ ਹੁੰਦਾ, ਤਾਂ ਉਹ ਆਪਾਂ ਪੜ੍ਹ ਚੁੱਕੇ ਹਾਂ, ਠੀਕ ਹੈ। ਤਾਂ ਸਟਾਰਟ ਕਰਦੇ ਹਾਂ। ਇਹ ਜਿਹੜੀ ਕਲਾਸ ਹੈਗੀ ਆ ਮਿਸਲੇਨੀਅਸ ਹੈ, ਇੱਥੋਂ ਇੱਕ ਅੱਧਾ ਕੁਐਸਚਨ ਪੱਕਾ ਪੁੱਛਦਾ ਐਗਜ਼ਾਮੀਨਰ ਤੇ ਪੇਪਰ ਏ ਦੇ ਵਿੱਚ ਤਾਂ ਜ਼ਰੂਰ ਪੁੱਛਿਆ ਜਾਊਗਾ। ਪੇਪਰ ਏ ਜਿਹੜਾ ਤੁਹਾਡਾ ਹੋਣਾ ਲਾਜ਼ਮੀ, ਉਹਦੇ ਵਿੱਚ ਤਾਂ 101% ਪੁੱਛਿਆ ਜਾਊਗਾ। ਗੱਲ ਕਰਦੇ ਹਾਂ ਜੀ ਅੱਜ ਵਾਚ ਦੀ। ਵਾਚ ਜਿਹਨੂੰ ਅਕਸਰ ਲੋਕ ਭੁਲੇਖੇ ਵਿੱਚ ਵਾਕ ਹੀ ਸਮਝ ਲੈਂਦੇ ਆ, ਲੇਕਿਨ ਇਹ ਵਾਚ ਹੈ। ਵਾਚ ਦਾ ਮਤਲਬ ਕੀ ਹੈ ਜੀ? ਵਾਚ ਜਿਹਨੂੰ ਆਪਾਂ ਵੋਇਸ ਕਹਿ ਦਿੰਦੇ ਹਾਂ ਅੰਗਰੇਜ਼ੀ ਦੇ ਵਿੱਚ ਵੋਇਸ, ਤੁਸੀਂ ਐਕਟਿਵ ਵੋਇਸ ਪੈਸਿਵ ਵੋਇਸ ਕਰਦੇ ਹੋਵੋਗੇ ਤਾਂ ਉਹਨੂੰ ਆਪਾਂ ਵੋਇਸ ਕਹਿ ਦਿੰਦੇ ਹਾਂ, ਪਰ ਆਪਾਂ ਪੰਜਾਬੀ 'ਚ ਸਮਝਦੇ ਹਾਂ ਵਾਚ ਹੁੰਦਾ ਕੀ ਹੈ। ਵਾਚ ਹੁੰਦਾ ਜੀ ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਵੀ ਜਿਹੜਾ ਕੰਮ ਹੋ ਰਿਹਾ ਵਾਕ ਦੇ ਵਿੱਚ ਉਹਦੇ ਵਿੱਚ ਕਰਤਾ ਪ੍ਰਧਾਨ ਹੈ ਕਿ ਕਰਮ ਪ੍ਰਧਾਨ ਹੈ। ਗੱਲ ਦੁਬਾਰਾ ਸੁਣਿਓ, ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਵੀ ਵਾਕ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਉਹਦੇ ਵਿੱਚ ਕਰਤਾ ਪ੍ਰਧਾਨ ਹੈ ਜਾਂ ਫਿਰ ਕਰਮ ਪ੍ਰਧਾਨ ਹੈ, ਜਾਂ ਇਹ ਕਹਿ ਸਕਦੇ ਹਾਂ ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਕੀਤੇ ਗਏ ਕੰਮ ਦਾ ਵਿਸ਼ਾ ਕਰਤਾ ਹੈਗਾ ਕਿ ਕਰਮ ਹੈ, ਠੀਕ ਹੈ, ਤਾਂ ਉਸ ਨੂੰ ਕੀ ਕਵਾਂਗੇ ਜੀ? ਵਾਚ ਕਵਾਂਗੇ। ਹੁਣ ਦੋ ਹੀ ਚੀਜ਼ਾਂ ਪ੍ਰਧਾਨ ਹੋ ਸਕਦੀਆਂ ਨੇ। ਹੁਣ ਆਪਣਾ ਪੰਜਾਬੀ ਦਾ ਵਾਕ ਕੀ ਹੁੰਦਾ? ਪੰਜਾਬੀ ਦੇ ਵਾਕ ਦੀ ਤਰਤੀਬ ਕੀ ਹੁੰਦੀ ਹੈ? ਸਾਰਿਆਂ ਨੂੰ ਪਤਾ ਹੈ ਵਾਕ ਦੀ ਤਰਤੀਬ। ਪੰਜਾਬੀ ਦੇ ਵਾਕ ਦੀ ਤਰਤੀਬ ਕੀ ਹੁੰਦੀ ਹੈ? ਪਹਿਲਾਂ ਤਾਂ ਕਰਤਾ ਆਉਂਦਾ ਆਪਣੇ ਕੋਲੇ, ਫਿਰ ਕਰਮ ਆਉਂਦਾ ਤੇ ਫਿਰ ਕਿਰਿਆ ਆਉਂਦੀ ਹੈ। ਇਹ ਹੈ ਜੀ ਪੰਜਾਬੀ ਵਾਕ ਦੀ ਤਰਤੀਬ। ਹੁਣ ਮੈਂ ਕੋਈ ਵੀ ਵਾਕ ਲਿਖ ਦਿੰਦਾ, ਮੰਨ ਲਓ ਮੈਂ ਲਿਖ ਦਿੰਦਾ ਮੈਂ ਪੜ੍ਹਾ ਰਿਹਾ ਹਾਂ, ਤਾਂ ਪਹਿਲਾਂ ਮੈਂ ਸ਼ਬਦ ਕੀ ਹੈ ਇੱਥੇ? ਕਰਤਾ ਹੈ। ਪੜ੍ਹਾਉਣਾ ਕੀ ਹੈ? ਕਰਮ ਹੈ। ਤੇ ਰਿਹਾ ਹਾਂ ਕੀ ਹੈ ਜੀ? ਕਿਰਿਆ ਹੈ। ਤਾਂ ਕਹਿਣ ਦਾ ਮਤਲਬ ਕੋਈ ਵੀ ਵਾਕ ਲਿਖ ਲਓ, ਪੰਜਾਬੀ ਦੇ ਵਾਕ ਦੀ ਤਰਤੀਬ ਕਰਤਾ, ਕਰਮ ਤੇ ਕਿਰਿਆ ਆਊਗੀ। ਤਾਂ ਬਾਈ ਡਿਫਾਲਟ ਜਿਹੜਾ ਆਪਣਾ ਪੰਜਾਬੀ ਵਾਕ ਦਾ ਜਿਹੜਾ ਵਾਚ ਹੈਗਾ ਉਹ ਕਰਤਰੀ ਵਾਚ ਹੈ, ਕਿਉਂਕਿ ਇਹਦੇ ਵਿੱਚ ਕਰਤਾ ਹਮੇਸ਼ਾ ਪ੍ਰਧਾਨ ਹੁੰਦਾ ਹੈ। ਪਰ ਇਹਨੂੰ ਆਪਾਂ ਚੇਂਜ ਵੀ ਕਰ ਸਕਦੇ ਹਾਂ, ਜੇ ਆਪਣੇ 'ਚ ਕਰਮ ਪ੍ਰਧਾਨ ਹੋਊਗਾ ਤਾਂ ਉਹ ਕੀ ਬਣ ਜਾਊਗਾ ਜੀ? ਕਰਮਣੀ ਵਾਚ ਬਣ ਜਾਊਗਾ। ਤਾਂ ਇੱਥੋਂ ਕੀ ਪਤਾ ਲੱਗਿਆ ਆਪਾਂ ਨੂੰ ਵੀ ਵਾਕ ਦੇ ਜਿਸ ਰੂਪ ਤੋਂ ਇਹ ਪਤਾ ਲੱਗ ਜੇ ਵੀ ਜਿਹੜੀ ਕਿਰਿਆ ਹੋ ਰਹੀ ਹੈ ਉਸਦਾ ਵਿਸ਼ਾ ਕਰਤਾ ਕਿ ਕਰਮ ਹੈ, ਤਾਂ ਉਹਨੂੰ ਆਪਾਂ ਕਹਾਂਗੇ ਜੀ ਵਾਚ।
ਹੁਣ ਆਪਣੇ ਕੋਲ ਦੋ ਤਰ੍ਹਾਂ ਦੇ ਵਾਚ ਹੁੰਦੇ ਆ ਜੀ, ਕਰਤਰੀ ਤੇ ਕਰਮਣੀ। ਇਹ ਕੁਐਸਚਨ ਆਇਆ ਸੀਗਾ G&U ਦੇ ਵਿੱਚ, ਜਿੱਥੇ ਇਹਨਾਂ ਨੇ ਕਿਹਾ ਸੀਗਾ ਵੀ ਵਾਚ ਕਿੰਨੇ ਪ੍ਰਕਾਰ ਦੇ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਆ। ਹੁਣ ਕਰਤਰੀ ਵਾਚ ਜਿਹਨੂੰ ਤੁਸੀਂ ਕੀ ਕਹਿ ਦਿੰਦੇ ਆ? ਐਕਟਿਵ ਵੌਇਸ ਕਹਿ ਦਿੰਦੇ ਆ। ਕੀ ਕਹਿ ਦਿੰਦੇ ਆ ਬੇਟਾ? ਐਕਟਿਵ ਵੌਇਸ, ਜਿਹਨੂੰ ਤੁਸੀਂ ਕਨਵਰਟ ਵੀ ਕਰਦੇ ਹੋਵੋਗੇ, ਆਪਾਂ ਵੀ ਤੁਹਾਨੂੰ ਪੰਜਾਬੀ 'ਚ ਕਨਵਰਟ ਕਰਕੇ ਦਿਖਾਵਾਂਗੇ ਤੁਹਾਡੇ ਐਕਟਿਵ ਤੇ ਪੈਸਿਵ ਵੌਇਸ, ਠੀਕ ਹੈ ਜੀ। ਇਹਨੂੰ ਕਹਿ ਦਿੰਦੇ ਆ ਪੈਸਿਵ ਵੌਇਸ, ਕਰਤਰੀ ਤੇ ਕਰਮਣੀ। ਹੁਣ ਆਪਾਂ ਇਹਨੂੰ ਸਮਝਦੇ ਹਾਂ, ਕਰਤਰੀ ਵਾਚ ਕਿਹੜਾ ਹੁੰਦਾ, ਕਰਮਣੀ ਵਾਚ ਕਿਹੜਾ ਹੁੰਦਾ। ਕਰਤਰੀ ਦੇਖੋ ਨਾਮ ਤੋਂ ਹੀ ਕਲੀਅਰ ਹੋ ਗਿਆ, ਜਦੋਂ ਵਾਚ ਦਾ ਵਿਸ਼ਾ, ਯਾਨੀ ਕਿ ਵਾਚ ਦਾ ਵਿਸ਼ਾ ਕੀ ਹੋਵੇ? ਕਰਤਾ ਹੋਵੇ। ਤਾਂ ਕਰਤਾ ਕੌਣ ਹੁੰਦਾ? ਜਿਹੜਾ ਕੰਮ ਕਰ ਰਿਹਾ ਹੁੰਦਾ। ਤਾਂ ਕਰਤਾ ਜਿਹੜੇ ਵਾਕ ਦਾ ਵਿਸ਼ਾ ਕਰਤਾ ਹੋਊਗਾ, ਜਾਂ ਐਂ ਕਹਿ ਲਓ ਵੀ ਉਸਦੀ ਕਿਰਿਆ ਤੇ ਉਸਦਾ ਧਾਤੂ ਕੀ ਹੋਊਗਾ ਜੀ? ਕਰਤਰੀ ਵਾਚ ਵਿੱਚ ਹੋਊਗਾ। ਹੁਣ ਧਾਤੂ ਆਪਾਂ ਪੜ੍ਹਿਆ, ਠੀਕ ਹੈ ਜੀ। ਕਹਿੰਦੇ ਮੰਨ ਲਓ ਕੋਈ ਵਾਕ ਲਿਖਿਆ, ਉਹਦੇ ਵਿੱਚ ਮੰਨ ਲਓ ਐਂ ਕਹਿ ਲਓ ਦੇਸੀ ਭਾਸ਼ਾ ਸਮਝ ਲਓ, ਜਿਹੜਾ ਵਾਕ ਲਿਖਿਆ ਉਹਦੇ ਵਿੱਚ ਕਰਤਾ ਪ੍ਰਧਾਨ ਹੋਵੇ, ਉਹਨੂੰ ਕਵਾਂਗੇ ਜੀ ਕਰਤਰੀ ਵਾਚ। ਜੇ ਆਪਾਂ ਟੈਕਨੀਕਲ ਪੜ੍ਹਨੀ ਹੈ ਤਾਂ ਕਹਿੰਦੇ ਜੀ ਵਾਚ ਦਾ ਜਿਹੜਾ ਵਿਸ਼ਾ ਹੋਊਗਾ ਉਹ ਕਰਤਾ ਹੋਵੇ ਤੇ ਉਸ ਦੀ ਕਿਰਿਆ ਤੇ ਉਸ ਦਾ ਧਾਤੂ ਜਿਹੜਾ ਹੋਊਗਾ ਉਹ ਕਰਤਰੀ ਵਾਚ ਦੇ ਵਿੱਚ ਹੋਊਗਾ। ਜਾਂ ਕਹਿੰਦਾ ਜੀ ਕਿਰਿਆ ਦੇ ਜਿਸ ਰੂਪ ਤੋਂ ਇਹ ਜਾਣਕਾਰੀ ਮਿਲੇ ਕਿ ਵਾਕ ਵਿੱਚ ਕਰਤਾ ਪ੍ਰਧਾਨ ਹੈ ਤਾਂ ਉਹਨੂੰ ਕਰਤਰੀ ਵਾਚ ਕਵਾਂਗੇ। ਜਿਵੇਂ ਮੰਨ ਲਓ ਮੈਂ ਇੱਥੇ ਇੱਕ ਲਿਖਿਆ ਜੀ, ਮੈਂ ਰੋਟੀ ਖਾ ਰਿਹਾ ਹਾਂ। ਜਿਹੜਾ ਇੱਥੇ ਮੈਂ ਸ਼ਬਦ ਹੈਗਾ ਜੀ, ਇਹ ਕੀ ਹੈ ਜੀ? ਆਪਣਾ ਕਰਤਾ, ਠੀਕ ਹੈ ਜੀ। ਰੋਟੀ ਕੀ ਹੈ ਜੀ? ਆਪਣਾ ਇੱਥੇ ਕਰਮ, ਠੀਕ ਹੈ ਜੀ। ਤੇ ਖਾ ਰਿਹਾ ਹਾਂ, ਖਾ ਰਿਹਾ ਹਾਂ, ਇਹ ਕੀ ਹੈ ਜੀ? ਆਪਣੀ ਕਿਰਿਆ, ਠੀਕ ਹੈ ਜੀ। ਤਾਂ ਹੁਣ ਤੁਸੀਂ ਦੇਖੋ ਇਹਦੇ ਵਿੱਚ ਪ੍ਰਧਾਨ ਕੌਣ ਆਇਆ, ਸਭ ਤੋਂ ਅੱਗੇ ਕੌਣ ਬੈਠਾ, ਪ੍ਰਧਾਨ ਸਾਹਿਬ ਕੌਣ ਨੇ? ਇਹ ਪ੍ਰਧਾਨ ਸਾਹਿਬ ਹੈਗੇ ਨੇ ਜੀ ਕਰਤਾ। ਤਾਂ ਇਸ ਕਰਕੇ ਇਹ ਕਿਹੜਾ ਵਾਕ ਹੋ ਗਿਆ ਜੀ? ਇਹ ਕਰਤਰੀ ਵਾਚ ਹੋ ਗਿਆ। ਤਾਂ ਕਹਿੰਦਾ ਜੀ ਇੱਥੇ ਕਰਤਾ ਕੀ ਹੈ ਜੀ? ਮੈਂ ਆ, ਤੇ ਕਿਰਿਆ ਕੀ ਹੈ ਜੀ? ਖਾ ਰਿਹਾ ਹਾਂ। ਤਾਂ ਇਸ ਕਰਕੇ ਇਸ ਦਾ ਧਾਤੂ ਜਿਹੜਾ ਖਾ ਹੈ, ਖਾ ਧਾਤੂ ਤੋਂ ਕੀ ਕਿਰਿਆ ਬਣੀ ਹੈ ਨਾ, ਖਾ ਰਿਹਾ। ਜਿਹੜਾ ਖਾ ਸ਼ਬਦ ਹੈਗਾ, ਧਾਤੂ ਹੈਗਾ, ਉਹ ਕੀ ਹੈ? ਕਰਤਰੀ ਵਾਚ ਦੇ ਵਿੱਚ ਹੈ। ਤਾਂ ਧਾਤੂ ਵੀ ਕਰਤਰੀ ਵਾਚ ਦੇ ਵਿੱਚ ਹੈ, ਪੂਰਾ ਵਾਕ ਕੀ ਹੈ ਜੀ? ਕਰਤਰੀ ਵਾਚ ਹੈ। ਤਾਂ I hope ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਕਰਤਰੀ ਵਾਚ ਕੀ ਹੁੰਦਾ। ਕੋਈ ਗੱਲ ਨਹੀਂ, ਅੱਗੇ ਮੈਂ ਮਿਕਸ ਜਦੋਂ, ਸੌਰੀ ਗਲਾ ਬਹੁਤ ਖਰਾਬ ਹੈ, ਜਦੋਂ ਮੈਂ ਮਿਕਸ ਕੁਐਸਚਨ ਵਾਕ ਪਾਉਂਗਾ ਤੁਹਾਨੂੰ ਆਪਣੇ ਆਪ ਉਹਦੇ ਵਿੱਚ ਪਛਾਣ ਹੋ ਜਾਊਗੀ ਆਪਾਂ ਆਇਡੈਂਟੀਫਾਈ ਕਿਵੇਂ ਕਰ ਸਕਦੇ ਹਾਂ ਕਿਹੜਾ ਕਰਤਰੀ ਹੈ, ਕਿਹੜਾ ਕਰਮਣੀ ਹੈ। ਹੁਣ ਆਪਾਂ ਸਮਝਦੇ ਹਾਂ ਜੀ ਕਰਮਣੀ ਵਾਚ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੈਸਿਵ ਵੌਇਸ। ਹੁਣ ਨਾਮ ਤੋਂ ਕਲੀਅਰ ਹੈ, ਕਿਰਿਆ ਦੇ ਜਿਸ ਰੂਪ ਤੋਂ ਇਹ ਜਾਣਕਾਰੀ ਮਿਲੇ ਕਿ ਵਾਕ ਦੇ ਵਿੱਚ ਕਰਮ ਪ੍ਰਧਾਨ ਹੈ, ਤੁਹਾਨੂੰ ਕਰਮਣੀ ਵਾਚ ਕਵਾਂਗੇ। ਜਾਂ ਟੈਕਨੀਕਲੀ ਪੜ੍ਹ ਲੈਂਦੇ ਹਾਂ, ਵਾਕ ਦਾ ਵਿਸ਼ਾ ਕਰਮ ਹੋਵੇ ਤੇ ਉਸ ਦੀ ਕਿਰਿਆ ਤੇ ਉਸ ਦਾ ਧਾਤੂ ਕੀ ਹੋਊਗਾ? ਕਰਮਣੀ ਵਾਚ ਚ ਹੋਊਗਾ। ਹੁਣ ਆਪਾਂ ਪਿੱਛੇ ਪੜ੍ਹ ਲਿਆ ਸੀ, ਆਪਾਂ ਪਿੱਛੇ ਵਾਕ ਪੜ੍ਹਿਆ ਸੀ, ਠੀਕ ਹੈ। ਹੁਣ ਆਪਾਂ ਵਾਕ ਕੀ ਪੜ੍ਹਿਆ ਸੀਗਾ? ਆਪਾਂ ਪੜ੍ਹਿਆ ਸੀਗਾ ਜਿਹੜਾ ਮੈਂ ਸ਼ਬਦ ਹੈ ਉਸ ਵਾਕ ਦੇ ਵਿੱਚ ਕਰਤਾ ਸੀਗਾ। ਪਿਛਲੇ ਸ਼ਬਦ ਦੀ ਗੱਲ ਕਰ ਰਿਹਾ ਮੈਂ, ਮੈਂ ਸ਼ਬਦ ਉੱਥੇ ਕਰਤਾ ਸੀਗਾ, ਰੋਟੀ ਕੀ ਸੀਗਾ ਉੱਥੇ? ਕਰਮ ਸੀਗਾ। ਖਾ ਰਿਹਾ ਹਾਂ ਕੀ ਲਿਖਿਆ ਸੀਗਾ ਆਪਾਂ? ਠੀਕ ਹੈ ਜੀ, ਖਾ ਰਿਹਾ ਹਾਂ, ਠੀਕ ਹੈ, ਖਾ ਰਿਹਾ ਹਾਂ, ਉਹ ਕੀ ਸੀਗਾ ਜੀ? ਕਿਰਿਆ ਸੀਗੀ। ਪਰ ਹੁਣ ਅਗਰ ਇਸ ਵਾਕ ਦੀ ਗੱਲ ਕਰੀਏ ਤਾਂ ਇੱਥੇ ਅੱਗੇ ਕੀ ਆ ਗਿਆ ਜੀ? ਰੋਟੀ ਆ ਗਿਆ। ਯਾਨੀ ਕਿ ਰੋਟੀ ਕੀ ਇੱਥੇ? ਕਰਮ ਹੈ। ਤਾਂ ਕਰਮ ਕੀ, ਕਰਮ ਸਾਹਿਬ ਕੀ ਆ ਗਏ ਜੀ? ਪ੍ਰਧਾਨ ਆ ਗਏ। ਤਾਂ ਕੀ ਬਣ ਗਿਆ ਜੀ? ਕਰਮਣੀ ਵਾਚ ਬਣ ਗਿਆ। ਤਾਂ ਜਿਹੜਾ ਮੈਂ ਸੀਗਾ ਉਹਨੂੰ ਕੀ ਬਣਾਤਾ ਆਪਾਂ? ਮੈਥੋਂ ਖਾਧੀ ਜਾ ਰਹੀ ਹੈ। ਤਾਂ ਜਿਹੜਾ ਰੋਟੀ ਸ਼ਬਦ ਤੇ ਪ੍ਰਧਾਨ ਬਣ ਗਿਆ, ਇਸ ਕਰਕੇ ਜਿਹੜੀ ਕਿਰਿਆ ਹੈਗੀ ਆ ਖਾਧੀ ਜਾ ਰਹੀ ਹੈ, ਤਾਂ ਇਸਦਾ ਧਾਤੂ ਜਿਹੜਾ ਖਾਧੀ ਜਾ, ਠੀਕ ਹੈ ਜੀ, ਖਾਧੀ ਜਾ ਜਿਹੜਾ ਧਾਤੂ ਹੈਗਾ ਉਹ ਕੀ ਬਣ ਗਿਆ ਜੀ? ਤੁਹਾਡਾ ਕਰਮਣੀ ਵਾਚ ਚ ਬਣ ਗਿਆ।
ਤਾਂ ਕਲੀਅਰ ਹੋਇਆ? ਵਾਚ ਹੁੰਦਾ ਜੀ ਦੋ ਤਰ੍ਹਾਂ ਦਾ, ਕਰਤਰੀ ਤੇ ਕਰਮਣੀ, ਠੀਕ ਹੈ ਜੀ। ਤਾਂ ਤੁਹਾਨੂੰ ਮੈਂ ਦੱਸਤਾ ਕਰਤਰੀ ਕੀ ਹੁੰਦਾ ਜੀ, ਕਰਮਣੀ ਕੀ ਹੁੰਦਾ। ਵੈਸੇ ਦੋ ਹੀ ਤਰ੍ਹਾਂ ਦੇ ਹੁੰਦੇ ਨੇ, ਇੱਕ ਤੀਜਾ ਵੀ ਹੁੰਦਾ ਭਾਵ ਵਾਚ, ਬਟ ਉਹ ਬਹੁਤ ਘੱਟ ਪੁੱਛਦੇ ਆ। ਬਟ ਜਿਹੜਾ ਜੇ ਪੇਪਰ 'ਚ ਜੇ ਪੁੱਛਣਗੇ ਕਿੰਨੇ ਕਿਸਮ ਦਾ ਹੁੰਦਾ, ਤਾਂ ਦੋ ਕਿਸਮ ਦਾ ਹੀ ਹੁੰਦਾ, ਇਹ ਯਾਦ ਰੱਖਿਓ। ਹੁਣ ਤੁਹਾਨੂੰ ਮੈਂ ਕੁਝ ਵਾਕ ਕਰਵਾਉਣਾ ਤੁਸੀਂ, ਠੀਕ ਹੈ। ਜਿਵੇਂ ਹੁਣ ਮੈਂ ਚਲੋ ਆਹ ਤਾਂ ਮੈਂ ਤੁਹਾਨੂੰ ਕਰਵਾ ਹੀ ਦਿੱਤਾ। ਕਰਤਰੀ ਦੇ ਵਿੱਚ ਜਿਵੇਂ ਮੈਂ ਲਿਖਿਆ ਵੀ ਮੈਂ ਰੋਟੀ ਖਾ ਰਿਹਾ ਹਾਂ, ਮੈਂ ਕਰਤਾ ਸੀ, ਰੋਟੀ ਕਰਮ ਸੀ, ਰਿਹਾ ਹਾਂ ਕਿਰਿਆ, ਠੀਕ ਹੈ ਜੀ। ਖਾ ਰਿਹਾ ਕੀ ਹੈ ਜੀ? ਕਿਰਿਆ। ਹਾਂ ਕੀ ਇੱਕ ਸਹਾਇਕ ਕਿਰਿਆ ਕਹਿ ਲਓ। ਕਰਮਣੀ ਵਾਚ ਹੈ ਜੀ, ਰੋਟੀ ਹੈ ਮੈਥੋਂ ਖਾਧੀ ਜਾ ਰਹੀ ਹੈ, ਰੋਟੀ ਮੈਥੋਂ ਖਾਧੀ ਜਾ ਰਹੀ ਹੈ, ਯਾਨੀ ਕਿ ਰੋਟੀ ਕੀ ਹੋ ਗਈ? ਪ੍ਰਧਾਨ ਹੋ ਗਈ, ਕਰਮ ਪ੍ਰਧਾਨ ਹੋ ਗਿਆ, ਕਰਤਾ ਮੈਥੋਂ ਹੋ ਗਿਆ, ਕਿਰਿਆ ਕੀ ਹੋ ਗਿਆ ਜੀ? ਖਾਧੀ ਜਾ ਰਹੀ ਹੈ। ਤਾਂ ਇਹ ਮਤਲਬ ਕੀ ਹੋ ਗਿਆ ਜੀ? ਕਰਤਰੀ ਤੇ ਕਰਮਣੀ ਦੇ ਵਿੱਚ ਆਪਾਂ ਨੂੰ ਡਿਫਰੈਂਸ ਸਮਝ ਲੱਗ ਗਿਆ ਵੀ ਜਿਹਦੇ ਵਿੱਚ ਕਰਤਾ ਪ੍ਰਧਾਨ ਉਹ ਕਰਤਰੀ ਹੈ, ਜਿਹਦੇ 'ਚ ਕਰਮ ਪ੍ਰਧਾਨ ਉਹ ਕਰਮਣੀ ਹੈ। ਤਾਂ ਸਿੰਪਲ ਜੀ ਗੱਲ ਹੈ, ਕੋਈ ਕਨਫਿਊਜ਼ਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਬਹੁਤ ਸੌਖਾ ਹੈ। ਹੁਣ ਗੱਲ ਇੱਥੇ ਆ ਜਾਂਦੀ ਪੰਗਾ, ਐਗਜ਼ਾਮੀਨਰ ਸਿੱਧਾ ਪਤੰਦਰ ਇਹ ਪੁੱਛ ਲੈਂਦਾ ਆਪਾਂ ਨੂੰ ਵੀ ਇਹ ਹੁਣ ਦੱਸੋ ਜੀ, ਜਿਹੜਾ ਇਹ ਵਾਕ ਲਿਖਿਆ ਸਾਡੇ ਕਾਲਜ ਨੇ ਮੈਚ ਜਿੱਤ ਲਿਆ, ਵੀ ਇਹ ਵਾਕ ਕਿਹੜੇ ਵਾਚ ਦੇ ਵਿੱਚ ਹੈ, ਕਰਤਰੀ ਦੇ ਵਿੱਚ ਹੈ ਜਾਂ ਕਿਹਦੇ ਵਿੱਚ ਹੈ, ਕਰਤਰੀ ਵਿੱਚ ਹੈ ਜਾਂ ਕਰਮਣੀ ਵਿੱਚ ਹੈ? ਤੁਸੀਂ ਆਪ ਅੰਦਾਜ਼ਾ ਲਗਾਓ ਜੀ, ਤੁਸੀਂ ਆਪ ਅੰਦਾਜ਼ਾ ਲਗਾਓ। ਇੱਥੇ ਕੀ ਹੈ ਜੀ ਆਪਣਾ ਕੀ ਹੋ ਰਿਹਾ, ਜਿਹੜਾ ਹੁਣ ਸਾਡਾ ਕਾਲਜ ਹੈ, ਸਾਡਾ ਕਾਲਜ ਕੀ ਹੈ ਜੀ? ਇੱਥੇ ਕਰਤਾ ਹੈ। ਸਾਡਾ ਕਾਲਜ ਕੀ ਹੈ? ਪੂਰਾ ਕਰਤਾ ਹੈ। ਮੈਚ ਕੀ ਹੈ ਜੀ? ਕਰਮ ਹੈ। ਤੇ ਕਿਰਿਆ ਕੀ ਹੋ ਰਹੀ ਹੈ ਜੀ? ਜਿੱਤਿਆ, ਠੀਕ ਹੈ ਜੀ। ਤਾਂ ਇਹਦਾ ਮਤਲਬ ਕੀ ਹੈ? ਇੱਥੇ ਕਰਤਾ ਪ੍ਰਧਾਨ ਹੈ, ਤਾਂ ਇਹ ਕਿਹੜਾ ਵਾਕ ਬਣ ਗਿਆ ਜੀ ਤੁਹਾਡਾ? ਕਰਤਰੀ ਵਾਚ ਦੇ ਵਿੱਚ ਹੈ। ਇਹ ਕਿਹੜੇ ਵਾਚ ਦੇ ਵਿੱਚ ਹੈ? ਕਰਤਰੀ ਵਾਚ ਦੇ ਵਿੱਚ ਹੈ। ਤਾਂ ਸਿੰਪਲ। ਹੁਣ ਅਗਲਾ ਵਾਕ ਫਿਰ ਪੜ੍ਹਦੇ ਹਾਂ ਜੀ, ਮਾਤਾ ਜੀ ਰੋਟੀ ਪਕਾ ਰਹੇ ਨੇ। ਹੁਣ ਮਾਤਾ ਜੀ ਕੀ ਨੇ ਆਪਣੇ ਇੱਥੇ? ਮਾਤਾ ਜੀ ਕੀ ਨੇ? ਕਰਤਾ ਨੇ। ਰੋਟੀ ਕੀ ਹੈ ਜੀ? ਕਰਮ ਹੈ। ਪਕਾ ਰਹੇ ਨੇ, ਪਕਾ ਰਹੇ ਜਿਹੜਾ ਹੈਗਾ ਜੀ ਉਹ ਕਿਰਿਆ। ਤੇ ਯਾਨੀ ਕਿ ਇਹ ਵੀ ਕੀ ਹੋ ਗਿਆ ਜੀ ਤੁਹਾਡਾ? ਕਰਤਰੀ ਵਾਚ ਹੋ ਗਿਆ, ਕਿਉਂਕਿ ਜਿਹੜੇ ਮਾਤਾ ਜੀ ਆ ਉਹ ਵਾਕ ਅੱਗੇ ਆ। ਹੁਣ ਗੱਲ ਕਰਦੇ ਹਾਂ ਜੀ, ਕਹਿੰਦੇ ਦੁੱਧ ਡੁੱਲ ਗਿਆ। ਹੁਣ ਦੁੱਧ ਡੁੱਲ ਗਿਆ ਜੀ, ਹਨਾ। ਦੁੱਧ ਕੀ ਹੈ ਇੱਥੇ ਜੀ ਆਪਣਾ? ਦੁੱਧ, ਠੀਕ ਹੈ ਜੀ। ਜੇ ਮੈਂ ਇੱਥੇ ਗੱਲ ਕਰਾਂ ਦੁੱਧ ਦੀ, ਤਾਂ ਦੁੱਧ ਹੈਗਾ ਜੀ ਇੱਥੇ ਕਰਮ, ਠੀਕ ਹੈ ਜੀ। ਦੁੱਧ ਹੈਗਾ ਜੀ ਕਰਮ, ਡੁੱਲ ਗਿਆ ਕੀ ਹੈ ਜੀ? ਕਿਰਿਆ, ਯਾਨੀ ਕਿ ਕਰਮ ਪ੍ਰਧਾਨ ਆ, ਤਾਂ ਇਹ ਕੀ ਬਣ ਗਿਆ ਜੀ ਆਪਣਾ? ਕਰਮਣੀ ਵਾਚ ਬਣ ਗਿਆ। ਕਿਹੜਾ ਵਾਚ ਬਣ ਗਿਆ ਜੀ? ਕਰਮਣੀ। ਰੋਟੀ ਪੱਕ ਗਈ, ਰੋਟੀ ਕੀ ਹੈ ਜੀ? ਕਰਮ ਆ, ਤਾਂ ਇਸ ਕਰਕੇ ਕੀ ਬਣ ਗਿਆ ਜੀ? ਇਹ ਕਰਮਣੀ ਵਾਚ ਬਣ ਗਿਆ। ਤਾਂ I hope ਹੁਣ ਤੁਸੀਂ ਨਹੀਂ ਭੁੱਲਦੇ, ਤੁਸੀਂ ਈਜ਼ੀਲੀ ਆਇਡੈਂਟੀਫਾਈ ਕਰ ਲਓਗੇ। ਹੁਣ ਅਗਲੇ ਵਾਕ ਨੂੰ ਜਦੋਂ ਤੁਸੀਂ ਕਨਵਰਟ ਕਰਨਾ ਜਾਂ ਤੁਸੀਂ ਆਇਡੈਂਟੀਫਾਈ ਕਰਨਾ, ਤਾਂ ਇੱਕ ਸੈਕਿੰਡ ਵਾਸਤੇ ਪਾਊਜ਼ ਕਰ ਲਿਓ ਵੀਡੀਓ। ਮੈਚ ਜਿੱਤ ਲਿਆ ਗਿਆ, ਠੀਕ ਹੈ ਜੀ, ਮੈਚ ਜਿੱਤ ਲਿਆ ਗਿਆ। ਤਾਂ ਹੁਣ ਜਿਹੜਾ ਮੈਚ ਹੈਗਾ ਭਾਈ, ਮੈਚ ਤਾਂ ਕਰਮ ਨਾ, ਮੈਚ ਕੀ ਆ? ਕਰਮ ਹੈ, ਜਿੱਤ ਲਿਆ ਗਿਆ, ਠੀਕ ਹੈ ਜੀ। ਆਪਣਾ ਕੀ ਹੋ ਗਿਆ ਜੀ? ਆਪਣੀ ਕਿਰਿਆ ਹੋ ਗਈ। ਤਾਂ ਮੈਚ ਕੀ ਹੋ ਗਿਆ ਜੀ? ਕਰਮ ਸੀਗਾ, ਤਾਂ ਇਹ ਕੀ ਬਣ ਗਿਆ ਜੀ? ਕਰਮਣੀ ਵਾਚ ਬਣ ਗਿਆ। ਸਿੰਪਲ ਜੀ ਗੱਲ ਹੈ। ਹੁਣ ਲਾਸਟ ਤੇ ਜੇਕਰ ਤੁਸੀਂ ਸਹੀ ਕਰਤਾ ਤਾਂ ਮਤਲਬ ਕੀ ਹੈ ਜੀ? ਤੁਸੀਂ ਵੀਡੀਓ ਬਹੁਤ ਧਿਆਨ ਨਾਲ ਦੇਖੀ ਹੈ। ਅਧਿਆਪਕ ਪਾਠ ਪੜ੍ਹਾਵੇਗਾ, ਠੀਕ ਹੈ ਜੀ। ਅਧਿਆਪਕ ਕੀ ਹੈ ਜੀ ਆਪਣੇ ਕੋਲੇ? ਕਰਤਾ ਹੁੰਦਾ, ਤਾਂ ਇੱਥੇ ਪ੍ਰਧਾਨ ਪਾਠ ਕੀ ਹੈ ਜੀ? ਕਰਮ। ਪੜ੍ਹਾਵੇਗਾ ਕੀ ਹੈ ਜੀ? ਕਿਰਿਆ। ਤਾਂ ਇੱਥੇ ਕਰਤਾ ਪ੍ਰਧਾਨ ਹੋ ਗਿਆ, ਤਾਂ ਕੀ ਬਣ ਗਿਆ ਜੀ? ਇਹ ਕਰਤਰੀ ਵਾਚ ਬਣ ਗਿਆ। ਕਿਹੜਾ ਵਾਚ ਬਣ ਗਿਆ? ਕਰਤਰੀ ਵਾਚ ਬਣ ਗਿਆ।
ਤਾਂ ਇਹ ਹੋ ਗਈ ਅਸਾਈਨਮੈਂਟ, ਕੋਈ ਚੱਕਰ ਹੀ ਨਹੀਂ ਹੈਗਾ। ਇੱਕ ਅਸਾਈਨਮੈਂਟ ਆਪਾਂ ਹੋਰ ਕਰਦੇ ਹਾਂ, ਥੋੜ੍ਹਾ ਜਿਹਾ ਤੁਹਾਡਾ ਸਾਰਾ ਭੁਲੇਖਾ ਦੂਰ ਕਰ ਦਾਂਗੇ, ਸਾਰਾ ਭੁਲੇਖਾ ਤੁਹਾਡਾ ਦੂਰ ਕਰ ਦੇਣਾ। ਅਸੀਂ ਰਾਤੀ ਪੜਾਂਗੇ। ਅਸੀਂ ਕੌਣ ਹੁੰਦੇ ਹਾਂ ਜੀ? ਕਰਤਾ। ਅਸੀਂ ਪੜਾਂਗੇ ਨਾ ਰਾਤੀ, ਠੀਕ ਹੈ ਜੀ। ਅਸੀਂ, ਤਾਂ ਅਸੀਂ ਕੀ ਹੋ ਗਿਆ ਜੀ? ਇਹ ਕਰਤਰੀ ਵਾਚ ਹੋ ਗਿਆ। ਅਸੀਂ ਕੀ ਆ ਗਿਆ? ਕਰਤਾ ਆ ਗਿਆ, ਤਾਂ ਇਹ ਕੀ ਹੋ ਗਿਆ ਜੀ? ਕਰਤਰੀ ਵਾਚ ਹੋ ਗਿਆ, ਠੀਕ ਹੈ। ਗਰੀਬਾਂ ਦੀ ਮਦਦ ਕਰੋ ਭਾਈ, ਗਰੀਬਾਂ ਦੀ ਮਦਦ ਕਰੋ। ਗਰੀਬਾਂ ਦੀ, ਗਰੀਬ ਕੀ ਹੋ ਗਿਆ ਇੱਥੇ? ਕਰਤਾ ਹੋ ਗਈ। ਗਰੀਬਾਂ ਦੀ ਮਦਦ ਕਰੋ, ਠੀਕ ਹੈ ਜੀ, ਗਰੀਬਾਂ ਦੀ ਮਦਦ ਕਰੋ। ਤਾਂ ਇੱਥੇ ਕੀ ਆ ਗਿਆ ਜੀ? ਇਹ ਕਰਤਰੀ ਵਾਚ ਆ ਗਿਆ। ਕਿਹੜਾ ਆ ਗਿਆ? ਕਰਤਰੀ ਵਾਚ। ਮਾਲੀ ਫੁੱਲ ਤੋੜ ਰਿਹਾ ਹੈ, ਮਾਲੀ ਕੀ ਹੈ ਜੀ? ਕਰਤਾ। ਇਹ ਵੀ ਕੀ ਆ ਗਿਆ ਜੀ? ਤੁਹਾਡਾ ਕਰਤਰੀ ਵਾਚ ਆ ਗਿਆ। ਤੇ ਪਹਿਲੇ ਤਿੰਨ ਕੀ ਹੈ ਜੀ? ਕਰਤਰੀ ਵਾਚ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਕਹਿੰਦੇ ਸਾਥੋਂ ਰਾਤੀ ਪੜ੍ਹਿਆ ਜਾਵੇਗਾ। ਸਾਥੋਂ, ਠੀਕ ਹੈ ਜੀ, ਸਾਥੋਂ ਰਾਤੀ ਪੜ੍ਹਿਆ ਜਾਵੇਗਾ। ਹੁਣ ਦੱਸੋ ਜੀ ਇਹ ਕੀ ਹੈ? ਤਾਂ ਇਹ ਹੈਗਾ ਜੀ ਕਰਮਣੀ, ਠੀਕ ਹੈ ਜੀ। ਇਹ ਕਿਹੜਾ ਜੀ? ਕਰਮਣੀ। ਗਰੀਬਾਂ ਦੀ ਮਦਦ ਕੀਤੀ ਜਾਵੇ, ਇਹ ਕੀ ਹੈ ਜੀ? ਕਰਮਣੀ, ਠੀਕ ਹੈ ਜੀ। ਹੁਣ ਤੁਸੀਂ ਕਹੋਗੇ ਸਰ ਜੀ ਇਹ ਕੀ ਚੱਕਰ ਪੈ ਗਿਆ, ਇੱਥੇ ਗਰੀਬਾਂ ਦੀ ਮਦਦ ਕਰੋ, ਇੱਥੇ ਗਰੀਬਾਂ ਦੀ ਮਦਦ ਕੀਤੀ ਜਾਵੇ। ਕੋਈ ਚੱਕਰ ਨਹੀਂ, ਮੈਂ ਅਗਲੇ ਸਲਾਈਡ ਦੇ ਵਿੱਚ ਸਭ ਕੁਝ ਕਲੀਅਰ ਕਰ ਦਿੰਦਾ। ਫੁੱਲ ਮਾਲੀ ਦੁਆਰਾ ਤੋੜੇ ਜਾ ਰਹੇ ਹਨ, ਤਾਂ ਇਹ ਕੀ ਹੈ ਜੀ? ਕਰਮਣੀ। ਤਾਂ ਇਸ ਤਰ੍ਹਾਂ ਵੀ ਆਪਣੇ ਵਾਕ ਆਪਣੇ ਆ ਜਾਂਦੇ ਆ ਜਿਨ੍ਹਾਂ ਵਿੱਚ ਆਪਾਂ ਨੂੰ ਆਇਡੈਂਟੀਫਾਈ ਕਰਨਾ ਪੈਂਦਾ। ਤਾਂ ਕਲੀਅਰ ਹੈ, ਕਰਤਰੀ ਤੇ ਕਰਮਣੀ ਆਪਾਂ ਆਇਡੈਂਟੀਫਾਈ ਕਰਨਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਨੂੰ ਕਨਵਰਟ ਕਰਨ ਦਾ ਢੰਗ ਦੱਸਦਾ। ਉਸ ਤੋਂ ਪਹਿਲਾਂ ਇੱਕ ਚੀਜ਼ ਪੜ੍ਹਦੇ ਹਾਂ ਆਪਾਂ, ਭਾਵਵਾਚਕ। ਭਾਵਵਾਚਕ ਵੈਸੇ ਬਹੁਤ ਘੱਟ ਪੁੱਛਦੇ ਆ। ਭਾਵਵਾਚਕ ਦੇ ਵਿੱਚ ਕੀ ਹੁੰਦਾ ਜੀ? ਜ਼ਿਆਦਾਤਰ ਆਪਣੇ ਭਾਵ, ਯਾਨੀ ਭਾਵ ਦਾ ਮਤਲਬ ਕੀ ਹੁੰਦਾ? ਆਪਣੇ ਮਨ ਦੇ ਭਾਵਨਾਵਾਂ ਯਾਨੀ ਕਿ ਉਹਦੇ ਵਿੱਚ ਹੁੰਦੀਆਂ ਨੇ। ਤੇ ਜਿਵੇਂ ਹੁਣ ਕੁਝ ਸ਼ਬਦ ਹੁੰਦੇ ਆ, ਜਿਵੇਂ ਖਾਲੀ ਹੱਥ ਲੜਿਆ ਨਹੀਂ ਜਾਂਦਾ, ਤਾਂ ਖਾਲੀ ਹੱਥ ਭਾਈ ਨਾ ਤਾਂ ਭਗਤੀ ਕੀਤੀ ਜਾਂਦੀ ਹੈ, ਸੌਰੀ ਖਾਲੀ ਪੇਟ ਨਾ ਤਾਂ ਭਗਤੀ ਕੀਤੀ ਜਾਂਦੀ, ਖਾਲੀ ਹੱਥ ਲੜਿਆ ਨਹੀਂ ਜਾਂਦਾ ਗਾ। ਤਾਂ ਇੱਥੇ ਨਾ ਤਾਂ ਕਰਤਾ ਕੋਈ ਪ੍ਰਧਾਨ ਹੈ, ਨਾ ਕਰਮ ਪ੍ਰਧਾਨ ਹੈਗਾ, ਇਹਨੂੰ ਆਪਾਂ ਕਹਿ ਦਿੰਦੇ ਹਾਂ ਭਾਵਵਾਚਕ। ਭੁੱਖੇ ਢਿੱਡ ਹੱਸਿਆ ਨਹੀਂ ਜਾਂਦਾ ਗਾ, ਭੁੱਖੇ ਢਿੱਡ ਭਗਤੀ ਨਹੀਂ ਕੀਤੀ ਜਾਂਦੀ, ਤਾਂ ਇਹ ਭਾਵਵਾਚਕ ਹੁੰਦੇ ਆ। ਬਾਕੀ ਇਹ ਬਹੁਤ ਮਿਸਲੇਨੀਅਸ ਹੈ, ਅੱਜ ਤੱਕ ਕਦੇ ਪੁੱਛਿਆ ਨਹੀਂ ਗਿਆ ਕਿਸੇ ਵੀ ਐਗਜ਼ਾਮ ਦੇ ਵਿੱਚ, ਪਰ ਮੈਂ ਥੋੜ੍ਹਾ ਜਿਹਾ ਦਿਮਾਗ 'ਚ ਸੀਗਾ ਤਾਂ ਕਰਾ ਤਾ। ਹੁਣ ਆਪਾਂ ਦੇਖਦੇ ਹਾਂ ਵੀ ਜੇ ਆਪਾਂ ਕਰਤਰੀ ਵਾਚ ਤੋਂ ਕਰਮਣੀ ਵਾਚ ਬਣਾਉਣਾ ਹੋਵੇ, ਯਾਨੀ ਕਿ ਐਕਟਿਵ ਤੋਂ ਪੈਸਿਵ ਵਾਇਸ ਬਣਾਉਣਾ, ਕਰਤਰੀ ਵਾਚ, ਕਰਤਰੀ ਤਾਂ ਬਾਈ ਡਿਫਾਲਟ ਹੁੰਦਾ ਹੀ ਹੈ, ਪਰ ਉਹ ਤੋਂ ਕਰਮਣੀ ਬਣਾਉਣਾ, ਤਾਂ ਸਭ ਤੋਂ ਪਹਿਲਾਂ ਕਹਿੰਦੇ ਜੀ ਵਾਕ ਦੇ ਅੱਗੇ ਕੀ ਲੈ ਕੇ ਆ ਜਾਓ? ਕਰਮ ਨੂੰ ਅੱਗੇ ਲੈ ਕੇ ਆ ਜਾਓ। ਆਪਾਂ ਕੀ ਦੇਖਿਆ ਵੀ ਜਿੰਨੇ ਵੀ ਕਰਮਣੀ ਵਾਚ ਸੀਗੇ ਉਹਦੇ ਅੱਗੇ ਕਰਮ ਸੀਗਾ। ਉਸ ਤੋਂ ਦੂਜਾ ਰੂਲ ਕੀ ਕਹਿੰਦਾ? ਕਹਿੰਦਾ ਜੀ ਵਾਕ ਦੀ ਕਿਰਿਆ ਦੇ ਕਰਤਾ ਦੇ ਨਾਲ, ਹੁਣ ਜਿਹੜਾ ਉਹ 'ਚ ਕਰਤਾ ਸੀਗਾ ਉਹਦੇ ਨਾਲ ਕੀ ਲਾ ਦਿਓ? ਥੋਂ, ਤੋਂ, ਪਾਸੋਂ, ਰਾਹੀਂ, ਦੁਆਰਾ ਸ਼ਬਦ ਲਗਾ ਦਿਓ, ਠੀਕ ਹੈ ਜੀ। ਕੋਈ ਵੀ ਢੁਕਵਾਂ ਸ਼ਬਦ ਜਿਹੜਾ ਉੱਥੇ ਢੁੱਕ ਰਿਹਾ, ਜਿਹੜਾ ਤੁਹਾਨੂੰ ਸਹੀ ਲੱਗ ਰਿਹਾ, ਜਿਹੜਾ ਸਾਰਥਿਕ ਮੀਨਿੰਗ ਕੱਢ ਰਿਹਾ, ਉਹਨੂੰ ਉੱਥੇ ਲਗਾ ਦੇਣਾ। ਤੇ ਸਭ ਤੋਂ ਪਿੱਛੇ ਕਹਿੰਦਾ ਜੀ ਕਿਰਿਆ ਨੂੰ ਕਰਮਣੀ ਵਾਚ 'ਚ ਬਦਲ ਕੇ ਰੱਖ ਦਿਓ। ਹੁਣ ਕਿਵੇਂ? ਦੇਖੋ ਆਪਣੇ ਕੋਲ ਇੱਕ ਕਰਤਰੀ ਵਾਚ ਸੀਗਾ, ਮਾਲੀ ਨੇ ਬੂਟਿਆਂ ਨੂੰ ਪਾਣੀ ਦਿੱਤਾ। ਹੁਣ ਇਹਨੂੰ ਆਪਾਂ ਕਰਮਣੀ ਵਾਚ 'ਚ ਬਦਲਣਾ, ਯਾਨੀ ਕਿ ਐਕਟਿਵ ਸੀਗਾ। ਹੁਣ ਸਭ ਤੋਂ ਪਹਿਲਾਂ ਕਹਿੰਦਾ ਜੀ ਕਰਮ ਨੂੰ ਅੱਗੇ ਲੈ ਕੇ ਆ ਜਾਓ। ਰੂਲ ਨੰਬਰ 1 ਕੀ ਕਹਿੰਦਾ? ਕਰਮ ਨੂੰ ਅੱਗੇ ਲਿਆਓ। ਤਾਂ ਕਰਮ ਕੀ ਨੇ ਇੱਥੇ? ਬੂਟੇ। ਤਾਂ ਬੂਟਿਆਂ ਨੂੰ ਕੀ ਕੀਤਾ ਜੀ ਆਪਾਂ? ਅੱਗੇ ਲੈ ਆਏ। ਤਾਂ ਕਰਮ ਨੂੰ ਕੀ ਕੀਤਾ ਜੀ ਆਪਾਂ? ਸਭ ਤੋਂ ਅੱਗੇ ਲੈ ਆਏ।
ਹੁਣ ਜਿਹੜਾ ਉਹਦੇ ਵਿੱਚ ਵਾਕ ਦੇ ਵਿੱਚ ਕਿਰਿਆ ਦੇ ਨਾਲ ਕਰਤਾ ਲੱਗਿਆ ਸੀ, ਕਰਤਾ ਕੌਣ ਸੀਗਾ? ਮਾਲੀ। ਤਾਂ ਹੁਣ ਮਾਲੀ ਦੇ ਨਾਲ ਕਹਿੰਦੇ ਕੋਈ ਢੁਕਵਾਂ ਸ਼ਬਦ ਲਗਾ ਦਿਓ। ਮਾਲੀ ਨਾਲ ਕੀ ਲਾਤਾ ਜੀ ਆਪਾਂ? ਦੁਬਾਰਾ ਸ਼ਬਦ ਲਗਾਤਾ, ਠੀਕ ਹੈ ਜੀ। ਮਾਲੀ ਨਾਲ ਕੀ ਲਾਤਾ ਜੀ? ਦੁਬਾਰਾ। ਜਾਂ ਐਂ ਕਹਿੰਦੇ ਮਾਲੀ ਪਾਸੋਂ ਵੀ ਲਗਾ ਸਕਦੇ ਆ, ਮਾਲੀ ਪਾਸੋਂ ਪਾਣੀ ਦਿੱਤਾ ਗਿਆ, ਜੋ ਜੋ ਤੁਹਾਨੂੰ ਢੁਕਵਾਂ ਲੱਗ ਰਿਹਾ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਤਾਂ ਲਾਸਟ ਜਿਹੜੀ ਆਪਣੀ ਕਿਰਿਆ ਸੀਗੀ ਆਪਾਂ ਉਹਨੂੰ ਕੀ ਬਦਲਤਾ, ਠੀਕ ਹੈ ਜੀ। ਆਪਾਂ ਕੀ ਕੀਤਾ? ਪਾਣੀ ਦਿੱਤਾ, ਤਾਂ ਪਾਣੀ ਦਿੱਤਾ ਗਿਆ, ਠੀਕ ਹੈ ਜੀ, ਉਹਨੂੰ ਆਪਾਂ ਕਰਮਣੀ ਵਾਚ 'ਚ ਬਦਲਤਾ। ਤਾਂ ਦੇਖੋ ਕਰਤਰੀ ਤੋਂ ਕੀ ਹੈ ਜੀ? ਕਰਮਣੀ। ਹੁਣ ਜਿਵੇਂ ਕਹਿ ਦੇਵਾਂ ਮੈਂ ਰੋਟੀ ਖਾਧੀ, ਜਿਵੇਂ ਮੈਂ ਕਹਤਾ ਮੈਂ ਰੋਟੀ ਖਾਧੀ, ਇਹ ਕੀ ਹੈ? ਕਰਤਰੀ ਵਾਚ ਹੈ। ਰੋਟੀ ਮੇਰੇ ਜਾਂ ਕਹਿੰਦੇ ਰੋਟੀ ਮੈਥੋਂ ਖਾਧੀ ਜਾ ਰਹੀ ਹੈ, ਉਹ ਕਰਮਣੀ ਵਾਚ ਹੋ ਗਿਆ। ਤਾਂ ਇਸ ਤਰ੍ਹਾਂ ਕਰਤਰੀ ਤੋਂ ਆਪਾਂ ਕਰਮਣੀ ਦੇ ਵਿੱਚ ਈਜ਼ੀਲੀ ਇਹਨੂੰ ਕੀ ਕਰ ਸਕਦੇ ਹਾਂ? ਚੇਂਜ ਕਰ ਸਕਦੇ ਹਾਂ। I hope ਤੁਹਾਡੇ ਇਹਦੇ ਵਿੱਚ ਕੋਈ ਕਨਫਿਊਜ਼ਨ ਨਹੀਂ ਹੋਊਗੀ। ਬਹੁਤ ਸੌਖਾ ਜਿਹਾ ਟੌਪਿਕ ਸੀਗਾ, ਇਹਦੇ ਵਿੱਚ ਕੋਈ ਕੱਢਣ ਪਾਉਣ ਨੂੰ ਨਹੀਂ ਹੈਗਾ ਗਾ। ਤਾਂ ਇਹ ਸੀਗਾ ਜੀ ਤੁਹਾਡਾ ਅੱਜ ਦਾ ਟੌਪਿਕ, ਜਿਹਦੇ ਬਾਰੇ ਅਕਸਰ ਬੱਚੇ ਬਹੁਤ ਜ਼ਿਆਦਾ ਮੈਨੂੰ ਕੀ ਕਰਦੇ ਰਹਿੰਦੇ, ਕਮੈਂਟ ਵਗੈਰਾ ਕਰਦੇ ਰਹਿੰਦੇ ਆ। ਹੁਣ ਤੁਹਾਡਾ ਫਰਜ਼ ਕੀ ਬਣਦਾ, ਇਹਨੂੰ ਚੰਗੀ ਤਰ੍ਹਾਂ ਪੜ੍ਹ ਲਓ, ਤਾਂ ਹੁਣ ਤੁਸੀਂ ਪੇਪਰ ਦੇ ਵਿੱਚ ਇਹ ਗਲਤ ਨਹੀਂ ਕਰਕੇ ਆਉਣਾ। ਤਾਂ ਸ਼ੁਕਰੀਆ ਜੀ, ਧੰਨਵਾਦ। I hope ਤੁਹਾਨੂੰ ਸਭ ਕੁਝ ਸਮਝ ਆ ਗਿਆ ਹੋਊਗਾ। ਜਲਦੀ ਮਿਲਦੇ ਹਾਂ ਇੱਕ ਖਾਸ ਵੀਡੀਓ ਦੇ ਨਾਲ, ਇੱਕ ਖਾਸ ਜਿਹੜੇ ਤੁਹਾਡੇ ਡਾਊਟ ਹੁੰਦੇ ਆ ਉਹ ਕਲੀਅਰ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਤਾਂ ਧੰਨਵਾਦ ਜੀ, ਸਰਬੱਤ ਦਾ ਭਲਾ, ਬਾਬਾ ਮਿਹਰ ਕਰੇ।